Balraj Maur, P W D Field and Workshop Worker Union, senior ਮੀਤ ਪ੍ਰਧਾਨ ਪੰਜਾਬ। ਅੱਜ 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 ਜੋ ਪ੍ਰਦਰਸ਼ਨ ਕੀਤਾ ਜਾ ਰਿਹਾ, ਇਹ All India Government Employees Federation ਦੇ ਸੱਦੇ ਤੇ ਜ਼ਿਲ੍ਹਾ ਪੱਧਰੀ ਪੂਰੇ ਪੰਜਾਬ ਦੇ ਵਿੱਚ, ਪੂਰੇ ਇੰਡੀਆ ਦੇ ਸਟੇਟਾਂ ਦੇ ਵਿੱਚ ਸਾਰੀਆਂ ਹੀ ਮੁਲਾਜ਼ਮ ਫੈਡਰੇਸ਼ਨਾਂ ਵੱਲੋਂ ਰੋਸ ਧਰਨਾ ਚੌਵੀ ਘੰਟੇ ਦਾ ਦਿੱਤਾ ਜਾ ਰਿਹਾ, ਜਿਹਦੇ ਵਿੱਚ ਸਰਕਾਰ ਦੀਆਂ ਅੱਜ ਦੇ ਦੌਰ ਦੇ ਵਿੱਚ ਜੋ ਕਾਰਪੋਰੇਟ ਪੱਖੀ ਨੀਤੀਆਂ ਨੇ, ਉਹਨਾਂ ਦਾ ਵਿਰੋਧ ਕਰਨ ਲਈ, ਕੱਚੇ ਕਾਮਿਆਂ ਨੂੰ ਪੱਕੇ ਕਰਵਾਉਣ ਲਈ, ਮਾਣਭੱਤਾ ਵਰਕਰਾਂ ਨੂੰ ਉਹਨਾਂ ਦਾ ਵਿਭਾਗਾਂ ਵਿੱਚ ਰੈਗੂਲਰ ਕਰਨ ਲਈ ਔਰ ਕੇਂਦਰੀ ਪੈਟਰਨ ਦੇ ਜਿਹੜੇ ਸਾਡੇ ਇੱਥੇ ਲਾਗੂ ਕੀਤੇ ਗਏ ਪੇ ਸਕੇਲ ਨੇ, ਉਹਨਾਂ ਨੂੰ ਰੱਦ ਕਰਕੇ ਨਵੀਂ ਜਿਹੜੀ ਪੰਜਾਬ ਦੇ ਜਿਹੜੇ ਪੇ ਸਕੇਲ ਆ ਉਹ ਦੇਣ ਲਈ, ਵੱਖ-ਵੱਖ ਵਿਭਾਗਾਂ ਦੇ ਵਿੱਚ ਬੰਦ ਕੀਤੀਆਂ ਹੋਈਆਂ ਭਰਤੀਆਂ ਨੂੰ ਚਾਲੂ ਕਰਨ ਦੇ ਲਈ ਇਹ ਜਿਹੜਾ ਧਰਨਾ, ਉਹ ਸਾਡੀਆਂ ਪੰਜਾਬ ਸਬਾਰਡੀਨੇਟ ਸਰਵਿਸ ਫੈਡਰੇਸ਼ਨ ਚੌਦਾਂ ਸੌ ਛੇ ਬਾਈ ਬੀ ਸਟੇਟ ਕਮੇਟੀ ਦੇ ਫੈਸਲੇ ਅਨੁਸਾਰ ਅੱਜ ਅਸੀਂ ਇੱਥੇ ਡੀਸੀ ਦਫ਼ਤਰ ਅੱਗੇ, ਡੀਸੀ ਦਫ਼ਤਰ ਦੇ ਕੋਲ ਬਠਿੰਡਾ ਵਿਖੇ ਲਾ ਰਹੇ ਹਾਂ, ਜਿਸ ਦੇ ਵਿੱਚ ਅਸੀਂ ਮੰਗ ਕਰਦੇ ਹਾਂ ਕਿ ਸਰਕਾਰਾਂ ਕਾਰਪੋਰੇਟ ਪੱਖੀ ਨੀਤੀਆਂ ਨੂੰ ਰੱਦ ਕਰਕੇ ਲੋਕ ਪੱਖੀ ਨੀਤੀਆਂ ਨੂੰ ਲੈ ਕੇ ਆਉਣ, ਤਾਂ ਜੋ ਹਰ ਥਾਂ ਹੱਕ ਮੰਗਦੇ ਲੋਕਾਂ ਤੇ ਜੋ ਡਾਂਗਾਂ ਵਰ੍ਹਾਈਆਂ ਜਾ ਰਹੀਆਂ ਨੇ, ਜੋ ਡਿਪੋਰਟ ਕਰਕੇ ਵਿਦੇਸ਼ਾਂ ਦੇ ਵਿੱਚੋਂ ਸਾਡੇ ਲੋਕਾਂ ਨੂੰ ਜਲੀਲ ਕਰਕੇ ਇੱਥੇ ਸਾਡੇ ਭੇਜਿਆ ਜਾ ਰਿਹਾ ਵਾਪਸ, ਉਹਨਾਂ ਨੀਤੀਆਂ ਦੇ ਖਿਲਾਫ ਅਸੀਂ ਆਪਣੀ ਜਿਹੜੀ ਆਵਾਜ਼ ਆ ਉਹ ਬੁਲੰਦ ਕਰਨ ਲਈ ਇੱਥੇ ਇਕੱਤਰ ਹੋਏ ਹਾਂ। ਹਾਂਜੀ, ਇਹ ਜੋ ਧਰਨੇ ਆ ਪੂਰੇ ਇੰਡੀਆ ਲੈਵਲ ਤੇ All India State Government Employees Federation ਦੇ ਸੱਦੇ ਤੇ ਪੂਰੇ ਇੰਡੀਆ ਲੈਵਲ ਤੇ ਅੱਜ ਦੇ ਜਿਹੜੇ ਚੌਵੀ ਘੰਟੇ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ।